ਦੇ ਲੋਕਾਂ ਨੇ, ਸਰਦਾਰ ਭਗਵੰਤ ਸਿੰਘ ਮਾਨ ਨੇ ਜੋ ਇਲੈਕਸ਼ਨਾਂ ਦੇ ਦੌਰਾਨ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ, ਅੱਜ ਉਹਦਾ ਇੱਕ ਰਿਜ਼ਲਟ ਆ ਪੰਜਾਬ ਦੇ ਲੋਕਾਂ ਨੂੰ ਮਿਲ ਰਿਹਾ। ਔਰ ਜੋ ਵਾਅਦੇ ਕੀਤੇ, ਪਹਿਲੀ ਸਿਆਸੀ ਪਾਰਟੀ ਆ ਜਿਹਨੇ ਕੱਲਾ ਕੱਲਾ ਵਾਅਦਾ ਜਿਹੜਾ ਆਪਣਾ ਲੋਕਾਂ ਨਾਲ ਕੀਤਾ ਸੀ, ਉਹ ਪੂਰਾ ਕਰ ਰਹੇ ਆ। 2 ਸਾਲ ਹੋਏ ਆ, ਤੁਸੀਂ 600 ਯੂਨਿਟ ਬਿਜਲੀ ਦਾ, ਮੁਹੱਲਾ ਕਲੀਨਿਕ ਦਾ, ਅੱਜ ਲੋਕਾਂ 'ਚ ਉਤਸ਼ਾਹ ਵਾ। ਖੰਨਾ ਵਿਖੇ ਜਿਹੜੀ ਰੈਲੀ ਹੋਣ ਜਾ ਰਹੀ ਆ, ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਅੱਜ ਦੋ ਦੋ ਮੁੱਖ ਮੰਤਰੀ ਅੱਜ ਪੰਜਾਬ ਨੂੰ ਸੰਬੋਧਨ ਕਰੂਗੇ ਔਰ ਪੰਜਾਬ ਦੇ ਲੋਕਾਂ ਨੂੰ, ਇੱਕ ਆਵਾਮ ਨੂੰ ਜਿਹੜੀ ਆਵਾਜ਼, 3.5 ਕਰੋੜ ਲੋਕਾਂ ਦੀ ਆਵਾਜ਼ ਆ, ਉਹ ਕੱਲੇ ਕੱਲੇ ਵਾਅਦੇ ਨੂੰ ਪੂਰਾ ਕਰਕੇ ਪੰਜਾਬ ਨੂੰ ਉਹੀ ਰੰਗਲਾ ਪੰਜਾਬ, ਹੱਸਦਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਜੋ ਗੁਰੂਆਂ ਪੀਰਾਂ ਦੀ ਸਾਡੀ ਧਰਤੀ ਆ, ਇਹਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣਾ ਵਾ।
ਸੋ ਵਰਕਰਾਂ ਦੇ ਵਿੱਚ, ਬਲਾਕ ਪ੍ਰਧਾਨਾਂ 'ਚ ਬਹੁਤ ਉਤਸ਼ਾਹ ਵਾ ਇਸ ਰੈਲੀ ਨੂੰ ਸਫਲ ਕਰਨ ਦੇ ਲਈ। ਔਰ ਅਸੀਂ ਵਾਅਦਾ ਕਰਦੇ ਹਾਂ ਜਨਤਾ ਨਾਲ, ਜਿੰਨੇ ਵੀ ਅਸੀਂ ਚੋਣਾਂ ਦਰਮਿਆਨ ਵਾਅਦੇ ਕੀਤੇ ਨੇ, ਇੱਕ ਇੱਕ ਵਾਅਦੇ ਨੂੰ ਪੂਰਾ ਕਰਕੇ ਲੋਕਾਂ ਦੀ ਝੋਲੀ 'ਚ ਪਾਵਾਂਗੇ। ਔਰ ਇਹ ਜਿਹੜੀ ਸਰਕਾਰ ਸਥਿਰ ਸਰਕਾਰ ਬਣੀ ਹੈ, 20 ਸਾਲ ਨਹੀਂ ਜਾਣੀ। 20 ਸਾਲ ਜਿੰਨੇ ਵੀ ਐਮਐਲਏ ਸਾਹਿਬਾਨ ਨੇ, ਜਿੰਨੇ ਸਾਡੇ ਮੰਤਰੀ ਸਾਹਿਬਾਨ ਨੇ, ਜਿੰਨੇ ਸਾਡੇ ਵਲੰਟੀਅਰ ਸਾਹਿਬਾਨ ਨੇ, ਲੋਕਾਂ ਦੀ ਸੇਵਾ ਦੇ ਵਿੱਚ 24 ਘੰਟੇ ਦਿਨ ਰਾਤ ਇੱਕ ਕਰਕੇ ਅਸੀਂ ਮਿਹਨਤ ਕਰ ਰਹੇ ਹਾਂ। ਸੋ ਉਹ ਦਿਨ ਦੂਰ ਨਹੀਂ ਜਦੋਂ ਰੰਗਲਾ ਪੰਜਾਬ, ਨਸ਼ਾ ਮੁਕਤ ਪੰਜਾਬ ਹੋ ਕੇ ਅਸੀਂ ਜਿਹੜਾ ਸਾਡਾ ਸੂਬਾ ਵਾ, ਦੇਸ਼ ਵਿੱਚ ਨੰਬਰ 1 ਹੋਊਗਾ।
ਤੁਸੀਂ ਦੇਖ ਸਕਦੇ ਹੋ, ਆਮ ਆਦਮੀ ਪਾਰਟੀ ਨੇ ਜਿਹੜਾ ਵਾਅਦਾ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਨੇ, ਉਹ ਵਾਅਦਾ ਜਿਹੜਾ ਹੈ ਉਹ ਪੂਰਾ ਕੀਤਾ। ਹੁਣ ਘਰ ਘਰ ਰਾਸ਼ਨ ਦੀ ਜਿਹੜੀ ਸ਼ੁਰੂਆਤ ਹੈ, ਆਪ ਸਰਕਾਰ ਆਪ ਦੇ ਦੁਆਰ ਦੀ ਜਿਹੜੀ ਸ਼ੁਰੂਆਤ ਹੈ, ਉਹ ਵੀ ਕੀਤੀ ਗਈ ਹੈ। ਅੱਗੇ ਲੋਕਾਂ ਨੂੰ ਕੰਮ ਕਰਾਉਣ ਵਾਸਤੇ ਜਿਹੜਾ ਹੈ ਉਹ ਜਾਣਾ ਪੈਂਦਾ ਸੀਗਾ। ਪਿਛਲੀਆਂ ਸਰਕਾਰਾਂ ਨੇ ਕਿਸੇ ਨੇ ਵੀ ਅੱਜ ਤੱਕ ਕੋਈ ਕੈਂਪ ਜਿਹੜਾ ਇਸ ਤਰ੍ਹਾਂ ਦਾ ਵਾਰਡਾਂ ਦੇ ਵਿੱਚ ਨਹੀਂ ਲਾਇਆ ਕਿ ਜਿੱਥੇ ਤੁਸੀਂ ਫਰਦ, ਕਾਰਪੋਰੇਸ਼ਨ ਦਾ ਕੰਮ, TS1 ਹੈ, ਕਿਸੇ ਵੀ ਤਰ੍ਹਾਂ ਦਾ ਕੰਮ ਹੈ ਜਿਹੜਾ ਤੁਸੀਂ ਕਰਵਾ ਸਕਦੇ ਹੋ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਐਸੀ ਸ਼ੁਰੂਆਤ ਕੀਤੀ ਹੈ।
ਇਸ ਗੱਲ ਦੀ ਖੁਸ਼ੀ ਮਹਿਸੂਸ ਕਰਦੇ ਹਾਂ ਪੰਜਾਬੀਆਂ ਦੇ ਨਾਲ ਕਿ ਰੋਜ਼ਾਨਾ ਅਸੀਂ ਕੋਈ ਨਾ ਕੋਈ ਸੁਗਾਤਾਂ ਜਾਂ ਨਵੀਆਂ ਸਕੀਮਾਂ ਜੋ ਪੰਜਾਬੀਆਂ ਨੂੰ ਮਾਨ ਸਾਹਿਬ ਦੇ ਰਹੇ ਨੇ, ਔਰ ਅੱਜ ਵੀ ਅਸੀਂ ਵੱਡੀ ਗਿਣਤੀ ਜਾ ਕੇ ਉੱਥੇ ਉਹਨਾਂ ਸੁਗਾਤਾਂ ਨੂੰ ਲਾਈਵ ਦੇਖ ਕੇ ਔਰ ਜੋ ਮਾਨ ਸਾਹਿਬ ਨੇ ਦੁਨੀਆ ਦੇ ਵਿੱਚ ਪਹੁੰਚਾਉਣੀਆਂ ਨੇ, ਜੋ ਪੰਜਾਬੀਆਂ ਦਾ ਨਾਮ ਰੋਸ਼ਨ ਹੋਣਾ ਔਰ ਆਉਣ ਵਾਲੀਆਂ ਸਕੀਮਾਂ ਦੇ ਨਾਲ ਅਗਲੀਆਂ ਚੋਣਾਂ ਦੀ ਜੋ ਜਿੱਤ ਦਾ ਮੁੱਢ ਬੰਨ੍ਹਿਆ ਜਾਣਾ, ਅਸੀਂ ਖੁਸ਼ੀ ਦੇ ਨਾਲ ਉਸ ਰੈਲੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹਾਂ ਜੀ।